ਜਾਮਣਾਂ ਲੱਗੀਆਂ ਜੀ, ਆਹ ਦੇਖੋ ਜਾਮਣਾਂ। ਥੱਲੇ ਡਿੱਗੀਆਂ ਹੋਈਆਂ। ਜਾਮਣਾਂ ਤਾਂ ਅਰਸ਼ੀ ਬਹੁਤ ਵੱਡੀਆਂ ਓਏ।
ਜਾਮਣਾਂ ਲੱਗੀਆਂ ਤਾਂ ਨਹੀਂ।
ਹੈਂ?
ਚੜ੍ਹਦਾ ਹੀ ਨਹੀਂ ਤੋੜ ਲਈ।
ਹਾਂ।
ਉਹ ਮਾੜਾ ਭਰਿੰਡਾਂ ਨਾਲ ਲੱਗੀ ਹੋਈ ਆ।
ਇਹ ਮਗਰ ਫਲ ਫਰੂਟ ਲੱਗੇ ਹੋਏ ਆ, ਦਰਖਤ ਆ ਉੱਤੇ। ਅਰਸ਼ੀ ਯਾਰ, ਜਾਮਣਾਂ ਉਹ ਮੰਗਦਾ ਸੀ ਇੱਕ ਮੇਰਾ ਦੋਸਤ ਆ, ਉਹਨੂੰ ਯਾਰ ਸ਼ੂਗਰ ਆ ਯਾਰ, ਵਿਚਾਰਾ ਮੰਗਦਾ ਸੀਗਾ, ਕਹਿੰਦਾ ਯਾਰ ਡਾਕਟਰ ਹੱਲ ਕਰਕੇ ਦੇ। ਆਹ ਮਹਿੰਦੀ ਆ, ਮਹਿੰਦੀ ਆ, ਇਹ ਮਹਿੰਦੀ ਆ। ਮਹਿੰਦੀ ਤਾਂ ਨਹੀਂ ਹੈਗੀ ਇਹ? ਨਹੀਂ, ਇਹ ਤਾਂ ਪਤਾ ਨਹੀਂ ਕੀ ਆ ਬਈ। ਚੀਕੂ ਕਿਹੜਾ? ਉਹ ਚੀਕੂ ਆ? ਆਹ ਚੀਕੂ ਆ ਨਾ। ਲੱਗੇ ਤਾਂ ਹੈ ਨਹੀਂ ਯਾਰ। ਲੱਗੇ ਸੀਗੇ? ਤੋੜੇ ਸੀਗੇ? ਕਿੰਨੇ ਕੁ ਸੀ?
ਵਾਹਵਾ।
ਵਧੀਆ ਲੱਗੇ ਸੀ?
ਘਰੇ ਵੀ ਲੱਗੀ।
ਬਹੁਤ ਵਧੀਆ ਦ੍ਰਿਸ਼ ਆ। ਅਸਮਾਨ। ਆ ਕੀ ਅਰਸ਼ੀ? ਆੜੂ ਆ ਨਾ ਇਹ? ਆਹ ਆੜੂ ਆ ਗਿਆ, ਉਹਦਾ ਅਮਰੂਦ ਆ। ਵਾਹ, ਸਕੂਨ ਮਿਲਦਾ ਦਿਲ ਨੂੰ, ਬਾਂਗਾਂ ਦਿੰਦਾ। ਇਹ ਪਹਿਲਾਂ ਆਉਂਦੇ ਆ ਬਾਂਗਾਂ।
ਉਹ ਅੰਜੀਰ ਆ।
ਹੈਂ?
ਅੰਜੀਰ।
ਇਹ ਅੰਜੀਰ ਆ ਜੀ, ਇਹ ਲਾਈ ਆ, ਛੋਟੀ ਆ ਇਹ। ਇਹ ਬਹੁਤ ਤਗੜੀ ਚੀਜ਼ ਹੁੰਦੀ ਆ ਅੰਜੀਰ। ਇਹ ਕਹਿੰਦੇ ਦੋ ਰਾਤ ਨੂੰ ਦੁੱਧ ਦੇ ਵਿੱਚ ਭਿਉਂ ਕੇ ਖਾ ਲਵੇ, ਬਹੁਤ ਤਾਕਤ ਮਿਲਦੀ ਆ ਸਰੀਰ ਨੂੰ, ਬਹੁਤ ਐਨਰਜੀ ਮਿਲਦੀ ਆ। ਬਹੁਤ ਵਧੀਆ ਚੀਜ਼ ਆ ਅੰਜੀਰ। ਉਹ ਫਿਰਦੇ ਆ ਆਪਣੇ ਮੁਰਗੇ।
ਆਹ ਆ ਗਿਆ ਪਪੀਤਾ ਜੀ। ਪਪੀਤਾ ਵੀ ਬਹੁਤ ਵਧੀਆ ਚੀਜ਼ ਆ, ਪੇਟ ਦੇ ਵਾਸਤੇ ਬਹੁਤ ਵਧੀਆ ਚੀਜ਼ ਆ। ਪੇਟ ਦੀਆਂ ਯਾਨੀ ਕਿ ਕੋਈ ਪਰੇਸ਼ਾਨੀਆਂ ਹੁੰਦੀਆਂ ਨੇਗੀਆਂ, ਚਰਬੀ ਨੂੰ ਖੋਰਦਾ, ਯਾਨੀ ਕਿ ਜੇ ਵਜਨ ਵੁਜਨ ਵੱਧ, ਸ਼ਾਮ ਨੂੰ ਰੋਟੀ ਤੋਂ ਬਾਅਦ ਥੋੜ੍ਹਾ ਜਿਹਾ ਖਾ ਲਏ, ਪਪੀਤਾ ਬਹੁਤ ਵਧੀਆ ਚੀਜ਼ ਆ। ਅਮਰੂਦ ਵੀ ਬਹੁਤ ਵਧੀਆ ਚੀਜ਼ ਆ, ਇਹ ਵੀ ਬਹੁਤ ਯਾਨੀ ਕਿ ਜਿਵੇਂ ਖੰਘ ਆ, ਕਹਿੰਦੇ ਇਹਨੂੰ ਭੁੰਨ ਕੇ ਲਵੇ, ਜਾਮਣ ਹੋ ਗਈ, ਜਾਮਣ ਸ਼ੂਗਰ ਵਾਸਤੇ ਚੀਜ਼ਾਂ ਦਾ ਬਹੁਤ ਆ। ਦਰਖਤ ਤੇ ਬੂਟੇ, ਫੁੱਲ ਵਧੀਆ ਚੀਜ਼ ਆ, ਆਕਸੀਜਨ ਮਿਲਦੀ ਆ ਤੇ ਸੋਹਣਾ ਲੱਗਦਾ ਹੈਗਾ। ਆਹ ਚੀਜ਼ਾਂ ਬਹੁਤ ਵਧੀਆ ਗੱਲਾਂ ਨੇ, ਇਹ ਚੀਜ਼ਾਂ ਲਾਇਆ ਕਰੋ ਸਾਰੇ। ਆਹ ਲੱਗਿਆ ਘਾਹ ਇੱਧਰ ਆਪਣਾ। ਇਹ ਪਹਿਲਾਂ ਤਾਂ ਬਹੁਤ ਵਧੀਆ ਯਾਰ ਸੀ, ਇਹ ਦੁਬਾਰਾ ਲਾਇਆ ਹੁਣ, ਪਹਿਲਾਂ ਖਰਾਬ ਹੋ ਗਿਆ ਸੀਗਾ।
ਪਹਿਲਾਂ ਸੁੱਕ ਗਏ।
ਉਹ ਸੋਕਾ।
ਸਿਉਂਕ ਲੱਗ ਗਈ।
ਉਹ ਸੋਕਾ, ਉੱਧਰ ਵੀ ਸੋਕਾ ਲੱਗੇ ਹੋਏ ਆ। ਇਹਨੂੰ ਕਹਿੰਦੇ ਗੱਦੀ ਘਾਹ ਹੈ। ਕਿਹੜਾ ਹੈਗਾ? ਵਧੀਆ ਯਾਰ।
ਨਾਲੇ ਪੋਲਾ ਪੋਲਾ।
ਸੋਹਣਾ ਲੱਗਦਾ। ਇੱਧਰ ਵੀ ਦਿਖਾ ਦਈਏ ਤੁਹਾਨੂੰ ਥੋੜ੍ਹਾ ਜਿਹਾ ਕੁਛ। ਖੋਲ ਤਾਂ ਬਾਹਰ। ਜਾਮਣ ਲੱਗੇ ਇੱਧਰ? ਬਰੋਟਾ ਲੱਗਿਆ ਹੈ। ਬਰੋਟਾ। ਕਿੰਨਾ ਵਧੀਆ ਦ੍ਰਿਸ਼ ਦੇਖੋ। ਦਰਖਤ, ਸਫੈਦੇ, ਨਿੰਮ। ਜਦੋਂ ਲੋਕਡਾਊਨ ਸੀਗਾ, ਉਹ ਲੋਕਾਂ ਦੀ ਆਕਸੀਜਨ ਕਰੋਨਾ ਟਾਈਮ ਕਹਿੰਦੇ ਬਹੁਤ ਘਟੀ ਸੀਗੀ। ਦਰਖਤਾਂ ਵਿੱਚ ਜਾਂਦੇ ਸੀ ਭੱਜ ਭੱਜ ਲੋਕ। ਤੇ ਆਪਾਂ ਦਰਖਤ ਬਹੁਤ ਘਟਾ ਦਿੱਤੇ, ਗਰਮੀ ਹੋ ਗਈ, ਹੋਰ ਪ੍ਰੋਬਲਮ, ਆਕਸੀਜਨ ਬਥੇਰੇ ਆ ਰਹੀਆਂ ਨੇਗੀਆਂ। ਤੇ ਦੇਖੋ ਦਰਖਤ, ਆਪਣੇ ਦਰਖਤ ਤਾਂ ਬਥੇਰਾ ਲੱਗਿਆ ਜੀ। ਦੇਖੋ, ਦਰਖਤ ਹੀ ਮਿਲੂ ਤੁਹਾਨੂੰ ਇੱਧਰ ਸਾਰੇ ਲੱਗਿਆ ਹੋਇਆ। ਦਰਖਤ ਨੂੰ ਕੱਟਣਾ ਤਾਂ ਚਲੋ ਆਪਾਂ ਕਈ ਵਾਰੀ ਸਾਂਗ ਦਿੰਦੇ ਹਾਂ ਨਾ, ਕੋਈ ਕੱਟ ਦਿੰਦੇ ਹਾਂ, ਚਲੋ ਉਹ ਅਲੱਗ ਮੈਟਰ ਹੋ ਜਾਂਦਾ। ਇੱਕ ਚੀਜ਼ ਆਪਾਂ ਚਲੋ ਕਿਸੇ 'ਤੇ ਆਪਾਂ ਕਹਿੰਦੇ ਨਹੀਂ ਹੈਗੇ ਗੇ, ਕਈ ਵਾਰੀ ਅਚਾਨਕ ਹੋ ਜਾਂਦੀਆਂ, ਅੱਗ ਚਲੀ ਜਾਂਦੀ ਹੈ, ਪਤਾ ਨਹੀਂ ਲੱਗਦਾ, ਸੇਕ ਲੱਗ ਜਾਂਦਾ ਨਾ। ਤੇ ਇਹਦੇ ਵਿੱਚ ਵੀ ਜਾਨ ਆ। ਕਹਿੰਦੇ ਨਾ ਰਾਤ ਦੇ ਟਾਈਮ ਵੀ ਦਰਖਤ ਹਿਲਾਵੋ ਨਾ, ਜਿਵੇਂ ਆਪਾਂ ਰਾਤ ਨੂੰ ਸੌਂਦੇ ਹਾਂ, ਕਹਿੰਦੇ ਵੀ ਜਗਾਓ ਨਾ, ਹੈ ਨਾ, ਉਹ ਚੀਜ਼ ਆ। ਇਹਨੂੰ ਫਿਰ ਆਪਾਂ ਉਹ ਅੱਗ ਲੱਗਦੀ ਆ ਨਾ, ਇੱਦਾਂ ਕਰਕੇ ਮੱਚਦੇ ਆ ਦਰਖਤ, ਕਈ ਵਾਰੀ ਆਪਾਂ ਪਰਾਲੀ ਨੂੰ ਅੱਗ ਲਾਉਂਦੇ ਹਾਂ। ਬਚਾਅ ਰੱਖਿਆ ਕਰੋ ਸਾਰੇ ਭਰਾ, ਦਰਖਤ ਜਿੰਨਾ ਹੋ ਸਕੇ ਬਚਾਓ। ਜਿਵੇਂ ਬੰਦੇ ਨੂੰ ਕਤਲ ਕਰਨ ਦਾ ਪਾਪ ਆ, ਐਵੇਂ ਇਹ ਦਰਖਤ ਦਾ ਗਾ, ਇਹਦੇ 'ਚ ਵੀ ਜਾਨ ਆ। ਦਰਖਤ ਵੱਧ ਤੋਂ ਵੱਧ ਲਾਓ, ਜਿਹਦੇ ਘਰੇ ਜਗ੍ਹਾ ਹੈਗੀ ਆ ਲਾ ਸਕਦੇ ਹੋ, ਜ਼ਿਆਦਾ ਜ਼ਿਆਦਾ ਦਰਖਤ ਲਾ ਲਓ, ਵਧੀਆ ਚੀਜ਼ ਆ। ਨਾਲੇ ਛਾਂ, ਨਾਲੇ ਆਕਸੀਜਨ, ਨਾਲੇ ਹਰਿਆਲੀ, ਵਧੀਆ, ਬਹੁਤ ਵਧੀਆ ਦ੍ਰਿਸ਼ ਬਣੂਗਾ, ਸਕੂਨ ਮਿਲੂਗਾ, ਵਧੀਆ ਚੀਜ਼ ਆ। ਕਿ ਨਹੀਂ ਅਰਸੀ?
ਹਾਂਜੀ।
ਦੇਖੋ ਕਿੰਨਾ ਵਧੀਆ ਲੱਗਦਾ।
ਉੱਤੇ ਪਿਆ
ਆਹ ਦੇਖੋ ਸਾਰਾ ਦਰਖਤ ਹੀ ਆ, ਜੰਗਲ ਬਣਾਇਆ ਇੱਕ ਆਪਣਾ। ਇਹ ਹੋਊਗੀ 2 ਕਨਾਲਾਂ ਜਗ੍ਹਾ। ਇੱਧਰਲੇ ਪਾਸੇ ਕੋਠੀ ਆ ਜਿਹੜੀ ਆਪਾਂ ਪਹਿਲਾਂ ਵੀਡੀਓ ਦਿਖਾਈ ਹੈ। ਇਹ ਚਾਚਾ ਜੀ ਦੀ ਕੋਠੀ ਹੈ, ਇਹ ਆਪਣੀ ਨਹੀਂ ਹੈਗੀ। ਆਪਾਂ ਤਾਂ ਬਸ ਇੱਕ ਬਲੌਗ ਬਣਾ ਲਈਦਾ ਹੈਗਾ। ਇੱਧਰ ਖੇਤ ਆ, ਤੁਹਾਨੂੰ ਖੇਤ ਦਿਖਾਉਂਦੇ ਹਾਂ। ਆਹ ਖੇਤ ਆ ਗਏ ਮਗਰ, ਪਿੱਛੇ ਖੇਤ ਆ ਗਏ।
ਆ ਗੰਨੇ।
ਗੰਨੇ ਵੀ ਲਾਏ ਆ? ਹਾਂ, ਗੰਨੇ ਲੱਗੇ ਹੋਏ ਆ। ਦੇਖੋ ਪਾਣੀ, ਝੋਨਾ, ਹਰਿਆਲੀ, ਕੁਦਰਤ ਰੱਬ ਦੀ, ਅਸਮਾਨ ਕਿੰਨਾ ਵਧੀਆ ਲੱਗਦਾ ਦ੍ਰਿਸ਼। ਦੇਖੋ ਅਸਮਾਨ ਵੱਲ ਦੇਖੋ, ਕਿੰਨੀ ਵਧੀਆ ਚੀਜ਼ ਹੈ ਨਾ, ਕਿੰਨਾ ਸੋਹਣਾ ਸਕੂਨ ਜਿਹਾ ਮਿਲਦਾ ਦਿਲ ਨੂੰ।
ਜਾਮਣ।
ਮੁਰਗਾ ਦੇਈ ਜਾਂਦਾ ਬਾਂਗਾਂ ਇਹ। ਠੀਕ ਆ ਜੀ, ਸ਼ੌਂਕ ਜਿਹਾ ਇੱਕ ਬਸ ਬਣਾ ਲਈਦਾ ਬਲੌਗ ਜਿਹਾ। ਆਹ ਦੇਖੋ ਕਿੰਨਾ ਸੋਹਣਾ ਲੱਗਦਾ ਦਰਖਤ। ਆਹ ਵੀ ਜਾਮਣ ਅਰਸੀ, ਜਾਮਣਾਂ ਤਾਂ ਵਧੀਆ ਲੱਗੀਆਂ ਯਾਰ।
ਜਾਮਣ।
ਚਲੋ ਠੀਕ ਹੈ ਜੀ, ਓਕੇ ਬਾਏ। ਸਾਰਿਆਂ ਲਈ ਪਿਆਰ ਸਤਿਕਾਰ, ਖੁਸ਼ ਰਹੋ, ਆਬਾਦ ਰਹੋ, ਮਾਲਕ ਸਭ ਨੂੰ ਚੜ੍ਹਦੀ ਕਲਾ ਰੱਖੇ। ਸਭ ਲਈ ਤੰਦਰੁਸਤੀ ਦੀਆਂ ਦੁਆਵਾਂ, ਸਭ ਲਈ ਚੰਗਾ ਸੋਚਿਆ ਕਰੋ, ਸਭ ਨੂੰ ਪਿਆਰ ਕਰਿਆ ਕਰੋ। ਇਨਸਾਨ, ਜਾਨਵਰ ਕੋਈ ਵੀ ਹੈ, ਸਭ ਲਈ ਮੁਹੱਬਤ ਰੱਖਿਆ ਕਰੋ। Okay bye.